ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ? ਸਵਾਗਤ ਹੈ ਤੁਹਾਡਾ ਸਾਡੇ Wooly and Knitting World channel ਤੇ। ਤੇ ਹੋਰ ਦੱਸੋ, ਕੀ ਹਾਲ ਚਾਲ ਹੈ? ਠੀਕ ਹੋ? ਤੇ ਅੱਜ ਆਪਾਂ ਹੱਥ ਨਾਲ ਬਣੀ ਹੋਈਆਂ ਕੋਟੀਆਂ ਲੈ ਕੇ ਆਏ ਆ। ਫੁੱਲ ਸਾਈਜ਼ ਹੈ, ਲੇਡੀਜ਼ ਕੋਟੀਆਂ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਇੱਕ ਉਹਨਾਂ 'ਚ ਆਪਾਂ ਮਸ਼ੀਨ, ਦੋ ਮਸ਼ੀਨ ਨਾਲ ਬਣਾਈ ਹੋਈਆਂ ਨੇ ਤੇ ਤਿੰਨ ਚਾਰ ਇਹ ਹੱਥ ਦੀਆਂ ਬਣੀ ਹੋਈਆਂ ਨੇ ਕੋਟੀਆਂ। ਤੁਹਾਨੂੰ ਜਿਹੜਾ ਜੋ ਪਸੰਦ ਹੋਵੇ ਤਾਂ ਤੁਸੀਂ ਆਪਣਾ order book ਕਰਾ ਸਕਦੇ ਹੋ। ਦੇਖੋ, ਪਹਿਲਾਂ ਤਾਂ ਤੁਸੀਂ ਇਹ ਦੇਖ ਲਓ, ਇਕੱਠੀਆਂ ਕਰਕੇ ਰੱਖੀ ਹੋਈਆਂ ਨੇ। ਤੇ ਰੱਖ, ਆ ਦੇਖ, ਲਿਆ, ਲੈ ਲਿਆ। ਆ ਦੇਖ, ਇਹ ਆਪਾਂ ਹੱਥ ਨਾਲ ਬਣਾਈ ਹੋਈ ਹੈ ਕੋਟੀਆਂ ਤੇ ਫੁੱਲ ਸਾਈਜ਼ ਆ। ਦੇਖੋ, ਸਟ੍ਰੈਚੇਬਲ ਹਾਂਜੀ। ਆਹ ਜੇਬਾਂ ਦੇਖੋ, ਡਿਜ਼ਾਈਨ ਬੁਣਤੀ ਦੇਖੋ ਕਿੰਨੀ ਸੋਹਣੀ ਪਈ ਹੋਈ ਹੈ। ਤੇ ਬੈਕ ਵੀ ਇਹਦੇ ਪੂਰੀ ਬੁਣਤੀ ਹੈ, ਦੇਖੋ ਡਿਜ਼ਾਈਨ ਹੈ। ਤੇ ਬਾਰਡਰ ਇਹਦਾ ਕਟ ਵਰਕ ਕਰਿਆ ਹੋਇਆ। ਬਾਹਾਂ ਦਾ ਵੀ ਬਾਰਡਰ ਇਵੇਂ ਹੀ ਹੈ ਜਿਵੇਂ ਪੱਲੇ ਦਾ ਕਟ ਵਰਕ ਕਰਿਆ ਹੋਇਆ। ਤੇ ਬਟਨ ਦੇ ਲੱਗੇ, ਸਭ ਕੁਝ, ਜੇਬਾਂ ਨੇ ਤੇ ਫੁੱਲ ਸਾਈਜ਼ ਹੈ, ਮਤਲਬ ਕਿ ਕੋਈ ਉਹ ਨਹੀਂ, ਠੀਕ ਹੈ। ਤੇ ਇੱਕ ਇਹ ਕਲਰ ਹੈ ਤੇ ਇੱਕ ਇਹਦੇ 'ਚ ਹੈਗਾ, ਇਹ ਰੈੱਡ ਹੈ। ਇਹ ਥੋੜਾ ਗਾਜਰੀ ਜਿਹਾ ਲਾ ਲਓ ਹਨਾ, ਤੇ ਇਹ ਰੈੱਡ ਕਲਰ ਹੈ। ਦੇਖੋ, ਇਹ 'ਚ ਵੀ ਬਹੁਤ ਸੋਹਣਾ ਹੈ ਡਿਜ਼ਾਈਨ, ਪੱਤੀਆਂ ਵਾਲਾ ਡਿਜ਼ਾਈਨ ਪਿਆ ਹੋਇਆ ਇਹਦੇ 'ਚ ਵੀ, ਦੇਖੋ ਹਨਾ। ਤੇ ਜੇਬਾਂ ਨੇ ਪੂਰੀਆਂ ਤੇ ਆਪਣਾ ਇਹਦਾ ਵੀ ਬਾਰਡਰ ਬੜਾ ਵਧੀਆ ਕਰਿਆ ਹੋਇਆ, ਕੱਟ ਵਰਕ ਬਾਰਡਰ ਹੈ ਥੱਲੇ, ਦੇਖੋ ਕਿੰਨਾ ਸੋਹਣਾ ਕਰਿਆ ਹੋਇਆ। ਤੇ ਬਾਹਾਂ ਤੇ ਵੀ ਤੇ ਡਿਜ਼ਾਈਨ ਇਹ ਤੇ ਬਾਹਾਂ ਤੇ ਦੇਖ ਲਓ ਸਾਰੇ ਦੋ, ਇਹ ਕੋਟੀ 'ਚ ਵੀ ਬਾਹਾਂ ਤੇ ਡਿਜ਼ਾਈਨ ਆ ਤੇ ਫਿਰ ਬੈਕ ਵੀ ਦੇਖੋ ਡਿਜ਼ਾਈਨ ਕਿੰਨਾ ਸੋਹਣਾ, ਫੁੱਲ ਪੂਰੀ ਦੋਏ ਕੋਟੀ ਜਿਹੜੀ ਦਿਖਾਈ ਪਹਿਲਾਂ ਵੀ। ਆ ਦੇਖੋ ਸਾਰਾ ਡਿਜ਼ਾਈਨ, ਠੀਕ ਹੈ। ਤੇ ਇੱਕ ਆ ਗਈ ਨਾ ਇਹਦੇ ਵਿੱਚ ਕਰੀਮ। ਇਹ ਥੋੜਾ ਜਿਹਾ ਇਹਨਾਂ ਨਾਲੋਂ ਥੋੜੀ ਜਿਹੀ ਵੱਡੀ ਹੈ ਕੋਟੀ, ਜਿਹੜੀ ਇਹ ਤੁਹਾਨੂੰ ਦੋ ਦਿਖਾਈਆਂ, ਥੋੜਾ ਜਿਹਾ ਫਰਕ ਹੈ, ਥੋੜਾ ਜਿਹਾ ਜ਼ਿਆਦਾ ਉਹ ਲੌਂਗ ਵੀ ਲਾ ਲਓ ਜਾਂ ਉਹ। ਇਹਦਾ ਬਾਰਡਰ ਇਹਦਾ ਵੀ ਆ ਵਧੀਆ ਬਣਿਆ ਵਾ, ਜੇਬਾਂ ਨੇ ਤੇ ਇਹਦੇ 'ਚ ਵੀ ਬੁਣਤੀ ਉਹੀ ਪੱਤੀਆਂ ਵਾਲੀ ਜਿਹੜੀ ਆ ਇਹਦੇ 'ਚ ਪਾਈ ਹੋਈ ਹੈ। ਤੇ ਬਾਹਾਂ 'ਚ ਵੀ, ਬੈਕ ਵੀ ਸਾਰੀ ਦੇਖੋ, ਸਾਰਾ ਡਿਜ਼ਾਈਨ ਹੈ ਬੈਕ ਤੇ ਵੀ ਪੂਰਾ। ਤੇ ਇਹ ਐਨ ਫੁੱਲ ਸਾਈਜ਼ ਹੈ ਪੂਰਾ।
ਤੇ ਇਹਦੇ 'ਚ ਇਹ ਹੈਗੀ ਆਪਾਂ ਨੇ ਮਸ਼ੀਨ ਤੇ ਬਣਾਈ ਹੋਈ ਆਪਣੀ ਕੋਟੀ। ਇਹ ਵੀ ਲੌਂਗ ਹੈ, ਦੇਖੋ। ਇਹ ਲਾਈਟ ਜਿਹਾ ਕਲਰ ਹੈ, ਲਾਈਟ ਜਾਮਨੀ ਜਿਹਾ। ਤੇ ਇਹਦੇ 'ਚ ਵੀ ਆਪਾਂ ਨੇ ਬਾਹਾਂ ਤੇ ਡਿਜ਼ਾਈਨ ਪਾ ਰੱਖਿਆ। ਬਾਰਡਰ ਇਹਦਾ ਵੀ ਆਪਾਂ ਨੇ ਐਵੇਂ ਕੱਟ ਵਰਕ ਮਸ਼ੀਨ ਤੇ ਬਣਾਇਆ ਹੋਇਆ ਬਾਰਡਰ ਇਹ। ਆ ਦੇਖੋ, ਬੈਕ ਵੀ ਇਹਦੇ, ਮੈਂ ਇਹਦੇ ਡਿਜ਼ਾਈਨ ਸਾਰਾ ਪਾਇਆ ਹੋਇਆ। ਥੱਲੇ ਆਪਾਂ ਇਹ ਕਰੋਸ਼ੀਏ ਨਾਲ ਕਰਤਿਆ ਸੀਗਾ। ਆ ਜੇਬਾਂ ਵੀ ਕਰੋਸ਼ੀਏ ਨਾਲ ਬਣਾ ਕੇ ਲਾਈ ਹੋਈਆਂ ਨੇ, ਦੇਖੋ। ਤੇ ਬਾਹਾਂ ਨੇ ਪੂਰੀਆਂ ਫੁੱਲ ਸਾਈਜ਼ ਕੋਟੀ ਹੈ ਵੀ, ਮਤਲਬ ਕਿ ਇਹ ਜ਼ਿਆਦਾ ਫੁੱਲ ਸਾਈਜ਼ ਹੈ, ਇਹ ਨਾਰਮਲ ਜਿਵੇਂ ਆਪਾਂ 32 36 ਫਿਟਿੰਗ ਕਹਿ ਦਿੰਦੇ, ਉਹ ਹੈ, ਉਹ ਸਾਈਜ਼ ਹੈ, ਠੀਕ ਹੈ। ਤੇ ਇੱਕ ਆ ਗਈ ਆ ਇਹ, ਇਹ ਮਸ਼ੀਨ ਤੇ ਬਣਾਈ ਹੋਈ ਹੈ। ਇਹ ਤਿੰਨ ਪਲਾਈ ਦੀ ਉੱਨ ਹੈ, ਸੌਫਟ ਉੱਨ ਹੈ, ਬਿਲਕੁਲ ਐਨ ਸੌਫਟ, ਇੱਕਦਮ ਜਿਵੇਂ ਐਨ ਚੁੱਭਦੀ ਨਹੀਂ ਬਿਲਕੁਲ ਵੀ ਨਹੀਂ। ਤੇ ਇਹਦੇ 'ਚ ਵੀ ਡਿਜ਼ਾਈਨ ਆਪਾਂ ਨੇ ਪੂਰਾ, ਫਰੰਟ ਤੇ ਵੀ ਡਿਜ਼ਾਈਨ ਆ, ਬਾਹਾਂ 'ਚ ਵੀ ਤੇ ਬੈਕ ਵੀ। ਦੇਖੋ, ਰੈੱਡ ਕਲਰ ਹੈ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਪਾਇਆ ਹੋਇਆ ਆਪਾਂ ਨੇ। ਤੇ ਸਾਰਾ ਕੁਝ ਆਪਾਂ ਮਸ਼ੀਨ ਤੇ, ਬਾਰਡਰ ਵੀ ਆਹ ਕਰੋਸ਼ੀਏ ਨਾਲ ਆਪਾਂ ਨੇ ਥੱਲੇ ਇਹਦੇ ਕਰੀ, ਗਲਾ ਕਰੋਸ਼ੀਏ ਨਾਲ ਬਣਾਇਆ ਹੋਇਆ ਆਪਾਂ ਨੇ, ਗੋਲ ਗਲਾ ਇਹਦਾ। ਤੇ ਬਾਹਾਂ ਦੇਖੋ ਐਨ ਫੁੱਲ, ਬਹੁਤ ਵਧੀਆ ਫੁੱਲ ਸਾਈਜ਼ ਹੈ ਇਹ। ਇਹ ਹੈਗੀ ਹੈ 40 42 ਫਿਟਿੰਗ, ਠੀਕ ਹੈ। ਤੇ ਇਹਦੇ ਨਾਲ ਦੀ ਕੱਲ ਤੁਹਾਨੂੰ ਆ ਵੀ ਦਿਖਾਈ ਸੀ ਮੈਂ ਇੱਕ ਹਾਫ ਸਕੀਵੀਆ ਚ, ਉਹ ਇਹੀ ਸੇਮ ਇਹੀ ਕਲਰ ਹੈ, ਦੋਏ ਸੇਮ ਕਲਰ ਹੈ ਇਹਨਾਂ ਦਾ। ਤੇ ਇਹ ਹਾਫ ਸਕੀਵੀ ਹੈ ਤੇ ਆਹ ਫੁੱਲ ਸਕੀਵੀ ਹੈ, ਫੁੱਲ ਬਾਜੂ ਮਤਲਬ ਕਿ, ਠੀਕ ਹੈ। ਤੇ ਇਹਦਾ ਹੈਗਾ 400 ਰੁਪਇਆ, ਤੁਹਾਨੂੰ ਕੱਲ ਵੀ ਦੱਸਿਆ ਸੀ ਹਾਫ ਦਾ। ਤੇ ਇਹਨਾਂ ਦਾ ਹੈਗਾ 1000 1000 ਰੁਪਇਆ ਸਾਰੀ ਕੋਟੀਆਂ ਦਾ, ਚਾਰੇ ਕੋਟੀਆਂ ਦਾ, ਠੀਕ ਹੈ। ਸ਼ਿਪਿੰਗ ਚਾਰਜ ਲੱਗੇਗੀ, ਤੁਹਾਨੂੰ ਪੇ ਕਰਨੀ ਹੋਊਗੀ, ਠੀਕ ਹੈ। ਤੇ ਇਹ 1000 1000 ਰੁਪਏ ਦੀਆਂ ਨੇ, ਇੱਕ, ਦੋ, ਤਿੰਨ, ਚਾਰ, ਪੰਜ, ਇਹ ਪੰਜ ਨੇ, ਇਹ 1000 1000 ਦੀਆਂ ਨੇ ਤੇ ਇਹ 400 ਦੀ ਹੈ। ਸ਼ਿਪਿੰਗ ਚਾਰਜ ਤੁਹਾਡਾ ਹੋਏਗਾ ਜੋ ਵੀ ਲੱਗੇਗਾ, ਠੀਕ ਹੈ। ਕਿਸੇ ਨੂੰ ਮੇਰੀ ਭੈਣ ਇਹਨੂੰ ਕਿਸੇ ਨੂੰ ਵੀ ਪਸੰਦ ਹੋਵੇ ਤਾਂ ਤੁਸੀਂ ਫਟਾਫਟ ਆਪਣਾ order book ਕਰਾਓ ਤੇ ਮੰਗਵਾਓ। ਫਿਰ ਤੁਹਾਨੂੰ ਪਤਾ ਵਧੀਆ ਚੀਜ਼ ਹਰ ਇੱਕ ਨੂੰ ਪਸੰਦ ਆਉਂਦੀ ਆ, ਫਿਰ ਮੰਗਵਾਉਂਦੇ, ਫਿਰ ਕਹਿੰਦੇ ਆ ਇਹ ਕਲਰ ਹਨਾ, ਜਿਵੇਂ ਵੀ ਤੁਹਾਨੂੰ ਦੇਖਦੇ ਹੋ ਤੁਸੀਂ, ਤੁਹਾਨੂੰ ਪਸੰਦ ਆਉਂਦੀ ਆ ਤਾਂ ਜ਼ਰੂਰ ਮੰਗਾਓ। ਬਹੁਤ ਵਧੀਆ ਸੌਫਟ ਉੱਨ ਹੈ। ਇੱਕ ਤਾਂ ਹੁੰਦੀ ਆ 30 35 ਵਾਲਾ, 25 30 ਵਾਲਾ, ਉਹ ਨਹੀਂ, ਇਹ 60 ਰੁਪਏ ਵਾਲਾ, ਮਤਲਬ ਕਿ ਬਹੁਤ ਸੌਫਟ। ਆਪਾਂ ਮਸ਼ੀਨ ਤੇ ਤੁਹਾਨੂੰ ਪਤਾ ਵਧੀਆ ਉੱਨ ਚੱਲਦੀ ਹੈ, ਹਾਰਡ ਉੱਨ ਤਾਂ ਚੱਲਦੀ ਨਹੀਂ, ਠੀਕ ਹੈ। ਤੇ ਜੇ ਤੁਹਾਨੂੰ ਵਧੀਆ ਲੱਗੀ ਹੋਵੇ ਮੇਰੀ ਆਹ ਵੀਡੀਓ ਤਾਂ ਜ਼ਰੂਰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਓ ਕਿਹੋ ਜਿਹੀ ਲੱਗੀ ਤੁਹਾਨੂੰ ਆਹ ਵੀਡੀਓ। ਤੇ ਮੇਰੀ ਆਹ ਇਹ ਦੋ ਤਾਂ ਆਪਾਂ ਮਸ਼ੀਨ ਤੇ ਬਣਾਈ ਵੀ, ਇਹ ਹੱਥ ਦੀਆਂ ਬੁਣੀਆਂ ਹੋਈਆਂ ਨੇ, ਠੀਕ ਹੈ। ਬਾਕੀ ਧੰਨਵਾਦ ਤੁਹਾਡਾ, ਬਹੁਤ ਪਿਆਰ ਦਿੰਦੇ ਹੋ ਵੀਡੀਓ 'ਚ, ਕਮੈਂਟ ਬਹੁਤ ਵਧੀਆ ਵਧੀਆ ਕਰਦੇ ਹੋ ਤੇ ਵੀਡੀਓ ਦੇਖਣ ਦਾ ਪੂਰੀ ਵਾਚ ਕਰਿਆ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ ਚੈਨਲ, ਪਲੀਜ਼ ਕਰ ਲਓ, ਠੀਕ ਹੈ। ਤੇ ਬੈਲ ਆਈਕਨ ਜ਼ਰੂਰ ਦਬਾਉਣ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਿਵੇਂ ਤੁਹਾਡੇ ਕੋਲ ਵੀਡੀਓ ਸਭ ਤੋਂ ਪਹਿਲਾਂ ਪਹੁੰਚੇ, ਤੁਸੀਂ ਦੇਖੋ, ਠੀਕ ਹੈ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਸਤਿ ਸ਼੍ਰੀ ਅਕਾਲ ਜੀ।